ਬਣਾਉਣ। ਫਿਰ ਮੈਂ ਸੋਚਿਆ ਚਲੋ ਲਾਈਵ ਹੀ ਕਰਦੇ ਸਿੱਧਾ ਡਾਇਰੈਕਟ ਹੀ, ਵੀ ਵੀਡੀਓ ਕੀ ਬਣਾਉਣੀ ਆ, ਲਾਈਵ 'ਤੇ ਚੱਲਦੇ ਹਾਂ। ਅਤੇ ਟਾਈਟਲ ਤੁਸੀਂ ਪੜ੍ਹ ਹੀ ਲਿਆ ਆ ਵੀ ਆਪਾਂ ਅਪੀਲ ਕੀਤੀ ਹੈ ਚੀਮੇ ਬਾਈ ਨੂੰ ਵੀ ਤੇਰੇ 'ਤੇ ਹੁਣ ਆਖਰੀ ਉਮੀਦ ਆ। ਅਤੇ ਮੈਂ ਨਾਲ ਨਾਲ ਮਾੜਾ ਜਿਹਾ ਦੇਖਦਾ ਸੀਗਾ, ਮੈਂ ਕਿਹਾ ਚੱਲ ਸੈਟਿੰਗ ਜਿਹੀ ਵੀ ਕਰ ਲਈਏ ਅਤੇ ਕਿੱਦਾਂ ਆ ਵੀ ਸਹੀ ਚੱਲ ਰਹੀ, ਆਵਾਜ਼ ਸਹੀ ਆ ਰਹੀ ਹੈ ਜਾਂ ਨਹੀਂ ਆ ਰਹੀ। ਅਤੇ ਬਾਕੀ ਤੁਸੀਂ ਵੀ ਦੱਸਿਓ ਆਵਾਜ਼ ਸਹੀ ਆ, ਅਤੇ ਪਤਾ ਲੱਗ ਜਾਂਦਾ ਫਿਰ ਆਵਾਜ਼ ਦਾ ਕਿੱਦਾਂ। ਅਤੇ ਦੱਸੋ ਜੇ ਕੋਈ ਦੇਖਦਾ ਆ ਤਾਂ ਆਉਂਦੀ ਕਿਸੇ ਨੂੰ ਵੀਡੀਓ ਸ਼ੋਅ ਅਤੇ ਕਰੀਏ ਆਪਾਂ ਗੱਲਬਾਤ। ਅਤੇ ਪਰ ਮੈਨੂੰ ਲੱਗਦਾ ਕਿ ਕੰਮ ਗਲਤ ਹੋ ਗਿਆ, ਵੀਡੀਓ ਸਹੀ ਨਹੀਂ ਆ ਰਹੀ। ਹਾਂ ਨਹੀਂ ਠੀਕ ਹੈ, ਚਲੋ ਕੋਈ ਗੱਲ ਨਹੀਂ, ਆਪਾਂ ਇੱਦਾਂ ਹੀ ਕਰ ਲੈਣੀ ਗੱਲਬਾਤ, ਫੋਨ ਟੇਢਾ ਕਰਕੇ ਦੇਖ ਲਿਓ। ਅਤੇ ਉਹ ਚੇਤਾ ਭੁੱਲ ਗਿਆ ਸੀਗਾ ਕਰਨ ਦਾ ਸੈਟਿੰਗ ਜੀ ਵਿੱਚ, ਅਤੇ ਹੁਣ ਲਾਈਵ ਸਟਾਰਟ ਕਰ ਦਿੱਤਾ ਆ। ਅਤੇ ਹੁਣ ਜਿੱਦਾਂ ਦਿਖਦੀ ਉੱਦਾਂ ਹੀ ਦੇਖ ਲਿਓ, ਮੈਂ ਪਹਿਲਾਂ ਕੀਤਾ ਨਹੀਂ ਉਹਨੂੰ ਸੈੱਟ ਜਿਹਾ। ਅਤੇ ਗੱਲ ਕਰਦੇ ਸੀ ਚੀਮੇ ਬਾਈ ਦੀ, ਮੈਂ ਕਿਹਾ ਚਲੋ ਚੀਮੇ ਬਾਈ ਤੱਕ ਆਪਾਂ ਹੁਣ ਉਹੀ ਉਮੀਦ ਰਹਿ ਗਈ ਆਪਣੀ ਆਖਰੀ। ਅਤੇ ਤੁਹਾਨੂੰ ਪਤਾ ਹੀ ਆ ਪੰਜਾਬ ਦੇ ਵਿੱਚ ਜੋ ਕੁਛ ਚੱਲ ਰਿਹਾ, ਇੱਕ ਕਰਨਲ ਰੈਂਕ ਦੇ ਬੰਦੇ ਦੇ ਨਾਲ ਕਿਸ ਤਰ੍ਹਾਂ ਪੁਲਿਸ ਦੁਆਰਾ ਕੁੱਟਮਾਰ ਕੀਤੀ ਗਈ ਹੈ ਨਾ। ਦੇਖੀਆਂ ਵੀਡੀਓ ਸਾਹਮਣੇ ਆਉਂਦੀਆਂ ਸੀਗੀਆਂ, ਦੇਖਦੇ ਸੀਗੇ ਵੀ ਪੁਲਿਸ ਨੇ ਕਾਫੀ ਉਸ ਬੰਦੇ ਨੂੰ ਕੁੱਟਿਆ ਮਾਰਿਆ, ਉਸ ਅਫਸਰ ਨੂੰ। ਅਤੇ ਬੜੀ ਮਾੜੀ ਗੱਲ ਆ ਕਿ ਪੁਲਿਸ ਦਾ ਅੱਜ ਵੀ ਰਵੱਈਆ ਉੱਦਾਂ ਦਾ ਹੀ ਹੈ ਜਿੱਦਾਂ ਦਾ ਪਿਛਲੇ ਸਮਿਆਂ ਦੇ ਵਿੱਚ ਸੁਣਦੇ ਆਏ ਹਾਂ। ਨਹੀਂ ਚਾਹੀਦਾ ਇਹੋ ਜਿਹਾ, ਹੁਣ ਤਾਂ ਸੁਧਰ ਜਾਣਾ ਚਾਹੀਦਾ ਆ। ਬਥੇਰਾ ਸਮਾਂ ਬੀਤ ਗਿਆ, ਬਥੇਰਾ ਕੁਛ ਕਰ ਲਿਆ ਪੰਜਾਬ ਦੇ ਵਿੱਚ, ਆਪਾਂ ਹੁਣ ਹੀ ਅੱਗੇ ਦੀ ਸੋਚ ਲਈਏ ਵੀ ਕਿੱਦਾਂ ਅਸੀਂ ਜਿਊਣਾ ਹੈ, ਕਿੱਦਾਂ ਅਸੀਂ ਰਹਿਣਾ ਆ, ਅਤੇ ਸਮਝਣਾ ਚਾਹੀਦਾ। ਅਤੇ ਦੂਜੇ ਪਾਸੇ ਜਿਹੜਾ ਕਿਸਾਨੀ ਧਰਨਾ ਲੱਗਾ ਹੋਇਆ ਸੀਗਾ, ਉਹ ਵੀ ਦੇਖਿਆ ਸਾਰਿਆਂ ਨੇ ਕਿੱਦਾਂ ਚੁਕਾਇਆ ਗਿਆ ਅਤੇ ਕਿੱਦਾਂ ਬਾਅਦ 'ਚ ਲੋਕਾਂ ਦਾ ਲੋਕਾਂ ਨੇ ਉੱਥੇ ਆਸ-ਪਾਸ ਦੇ ਲੋਕਾਂ ਨੇ ਕਿਸਾਨਾਂ ਦਾ ਸਮਾਨ ਹੀ ਚੱਕ ਕੇ ਲੈ ਗਏ, ਲੁੱਟ ਕੇ ਲੈ ਗਏ, ਟਰਾਲੀਆਂ ਤੱਕ ਲੈ ਗਏ, ਪੱਖੇ ਏ ਸੀ ਲਾਹ ਕੇ ਲੈ ਗਏ, ਸਾਰਾ ਕੁਛ ਹੈ ਨਾ, ਦੇਖਿਆ ਸਭ ਨੇ। ਬੜੀ ਸ਼ਰਮ ਵਾਲੀ ਗੱਲ ਆ ਅਤੇ ਨਹੀਂ ਇੱਦਾਂ ਦਾ ਹੋਣਾ ਚਾਹੀਦਾ ਕੁਛ ਵੀ। ਸਾਡੇ ਪੰਜਾਬ ਦੇ ਹਾਲਾਤ ਲੱਗਦਾ ਨਹੀਂ ਕਦੇ ਸੁਧਰਨਗੇ। ਜਦੋਂ ਪਹਿਲੀਆਂ ਸਰਕਾਰਾਂ ਹੁੰਦੀਆਂ ਸੀਗੀਆਂ ਨਾ, ਕਾਂਗਰਸ ਹੁੰਦੀ ਸੀ, ਅਕਾਲੀ ਦਲ ਵਾਲੇ ਹੁੰਦੇ ਸੀਗੇ, ਅਤੇ ਆਪਾਂ ਉਹਨਾਂ ਤੋਂ ਅੱਕ ਗਏ ਸੀਗੇ। ਆਪਾਂ ਨੂੰ ਲੱਗਦਾ ਹੁੰਦਾ ਸੀਗਾ ਯਾਰ ਕੋਈ ਚੱਜ ਦੀ ਸਰਕਾਰ ਆਵੇ, ਸਾਡੇ ਪੰਜਾਬ ਦੇ ਹਾਲਾਤ ਸੁਧਰਨਗੇ, ਵਧੀਆ ਮਾਹੌਲ ਹੋਊਗਾ, ਸੋਹਣਾ ਹੋਊਗਾ ਨਾ, ਸਾਰੇ ਇਹ ਚੀਜ਼ ਸੋਚਦੇ ਹੁੰਦੇ ਸੀਗੇ। ਪਰ ਕਿਤੇ ਨਾ ਕਿਤੇ ਉਹ ਚੀਜ਼ ਦੇਖਣ ਨੂੰ ਮਿਲੀ ਨਹੀਂ ਹਜੇ ਵੀ। ਅਤੇ ਲੋਕਾਂ ਨੇ ਬੜੀ ਸਪੋਰਟ ਕੀਤੀ ਸੀਗੀ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ ਆ, ਵੀ ਬੜੀ ਉਮੀਦ ਸੀਗੀ ਲੋਕਾਂ ਨੂੰ ਵੀ ਹਾਂ ਵੀ ਜਦੋਂ ਇਹ ਆਉਣਗੇ ਸ਼ਾਇਦ ਕੁਛ ਵਧੀਆ ਹੋਊਗਾ। ਪਰ ਪਤਾ ਹੀ ਨਹੀਂ ਕੁਛ ਵੀ ਹੋਇਆ ਹੀ ਨਹੀਂ ਕੁਛ ਵੀ, ਉੱਦਾਂ ਦੇ ਹਾਲਾਤ ਅੱਜ ਵੀ ਉੱਦਾਂ ਦੇ ਹੀ ਆ ਜਿਹੜੇ ਪਿਛਲਿਆਂ ਸਮਿਆਂ ਦੇ ਵਿੱਚ ਸੀਗੇ, ਕੋਈ ਫਰਕ ਨਹੀਂ ਪਿਆ। ਕਿਉਂਕਿ ਫਰਕ ਜਦੋਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਦਾ ਰਵੱਈਆ ਹੁੰਦਾ ਆ, ਖਾਸ ਕਰਕੇ ਪੁਲਿਸ ਦਾ, ਅਤੇ ਸਰਕਾਰ ਨੂੰ ਚਾਹੀਦਾ ਕੁਛ ਨਾ ਕੁਛ ਇੱਦਾਂ ਦਾ ਕਰਨਾ ਵੀ ਨਹੀਂ ਵੀ ਅਗਾਂਹ ਸੁਧਰ ਜਾਣਾ ਚਾਹੀਦਾ ਆ। ਹੁਣ ਤਾਂ ਸੁਧਰੋ ਮਾੜਾ ਮੋਟਾ, ਵੀ ਅੱਜ ਵੀ ਉੱਦਾਂ ਦੇ ਰਹਿਣਾ ਜਿੱਦਾਂ ਦੇ ਅਸੀਂ ਪਹਿਲਾਂ ਸੀਗੇ। ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ। ਅਤੇ ਕਰਨਲ ਰੈਂਕ ਦੇ ਬੰਦੇ ਨਾਲ ਇੱਦਾਂ ਹੋ ਸਕਦਾ ਤਾਂ ਮੇਰੇ ਖਿਆਲ 'ਚ ਆਮ ਬੰਦੇ ਦਾ ਤਾਂ ਕੋਈ ਹਾਲਾਤ ਹੈ ਹੀ ਨਹੀਂ ਗੇ। ਕਿਉਂਕਿ ਪਤਾ ਚੱਕਰ ਕੀ ਆ, ਹੁਣ ਜਦੋਂ ਸੋਸ਼ਲ ਮੀਡੀਆ ਆਪਾਂ ਸਾਰੇ ਯੂਜ਼ ਕਰਦੇ ਹਾਂ, ਜਦੋਂ ਬਾਹਰ ਬੈਠੇ ਬੱਚੇ ਇਹ ਚੀਜ਼ਾਂ ਦੇਖਦੇ, ਕਿਉਂਕਿ ਹਰ ਕਿਸੇ ਦੇ ਕੋਲ ਅੱਜ ਕੱਲ੍ਹ ਸੋਸ਼ਲ ਮੀਡੀਆ ਹੈਗਾ ਆ, ਅਤੇ ਇਹ ਨਹੀਂ ਹੈਗਾ ਕਿ ਸਾਡੇ ਬੱਚਿਆਂ ਨੂੰ ਪੰਜਾਬੀ ਨਹੀਂ ਸਮਝ ਆਉਂਦੀ ਜਾਂ ਕਿਸੇ ਦੇ ਵੀ ਬੱਚੇ ਨੂੰ, ਸਾਰੇ ਇੰਗਲਿਸ਼ ਜਾਂ ਹੋਰ ਲੈਂਗੁਏਜ ਨਹੀਂ ਜਾਣਦੇ, ਪੰਜਾਬੀ ਸਮਝਦੇ। ਬੱਚਿਆਂ ਦੇ ਸਾਹਮਣੇ ਜਦੋਂ ਵੀਡੀਓ ਵਾਇਰਲ ਹੁੰਦੀਆਂ ਆਉਂਦੀਆਂ ਆ ਤਾਂ ਉਹ ਸਵਾਲ ਕਰਦੇ ਕਿ ਕੀ ਹੋ ਰਿਹਾ ਉੱਥੇ ਪਾਪਾ, ਇੱਦਾਂ ਦੀ ਪੁਲਿਸ ਆ, ਇੱਦਾਂ ਕਰਦੀ, ਇੱਦਾਂ ਕੁੱਟਦੀ ਮਾਰਦੀ ਆ। ਅਤੇ ਕੀ ਦੱਸੀਏ ਉਹਨਾਂ ਨੂੰ? ਕਿਉਂਕਿ ਇੱਥੇ ਜਦੋਂ ਸਾਨੂੰ ਪੁਲਿਸ ਰੋਕਦੀ ਆ ਜਾਂ ਕੋਈ ਗੱਲ ਕਰਦੀ ਆ ਤਾਂ ਬੜੇ ਲਹਿਜੇ ਦੇ ਨਾਲ ਗੱਲ ਕਰਦੀ ਆ, ਰੋਕਦੇ ਆ, ਹਾਲ ਚਾਲ ਤੱਕ ਪੁੱਛਦੇ ਆ, ਫਿਰ ਉਹਨਾਂ ਨੇ ਸਾਡੇ ਪੇਪਰ ਮੰਗਣੇ ਹੁੰਦੇ, ਪੇਪਰ ਦੇਖਦੇ ਆ। ਮੈਂ ਇਟਲੀ ਦੀ ਗੱਲ ਕਰਦਾ, ਹੋਰ ਕਿਸੇ ਕੰਟਰੀ ਦਾ ਨਹੀਂ ਪਤਾ ਮੈਨੂੰ। ਇੰਨੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਇੱਥੇ ਪੁਲਿਸ ਗੱਲ ਕਰਦੀ ਆ। ਅਤੇ ਪਰ ਪਤਾ ਨਹੀਂ ਸਾਡੇ ਕਦੋਂ ਤੱਕ ਇਹ ਕੰਮ ਚੱਲੀ ਜਾਣਾ ਕਿ ਸਾਡੀ ਪੁਲਿਸ ਦਾ ਰਵੱਈਆ ਕਦੇ ਚੰਗਾ ਹੋਣਾ ਹੀ ਨਹੀਂ। ਉਹਨਾਂ ਨੇ ਇੱਦਾਂ ਹੀ ਕੁੱਟਮਾਰ ਕਰੀ ਜਾਣੀ ਆ, ਲੋਕਾਂ ਨੂੰ ਗਾਲਾਂ ਕੱਢੀ ਜਾਣੀਆਂ ਆ। ਦੇਖਦੇ ਹੀ ਆ ਕਿੱਦਾਂ ਬੋਲਦੇ ਹੁੰਦੇ ਆ, ਕੋਈ ਬੋਲਣ ਦਾ ਹੈ ਹੀ ਨਹੀਂ ਉਹਨਾਂ ਨੂੰ ਵੀ ਅਸੀਂ ਕਿੱਦਾਂ ਕਿਸੇ ਨਾਲ ਗੱਲ ਕਰਨੀ, ਕੋਈ ਮੂਹਰੇ ਵੱਡਾ ਕੋਈ ਛੋਟਾ। ਠੀਕ ਆ, ਤੁਸੀਂ ਇੱਕ ਵਧੀਆ ਡਿਪਾਰਟਮੈਂਟ 'ਚੋਂ, ਤੁਸੀਂ ਪੁਲਿਸ ਅਫਸਰ ਹੋ, ਪੜ੍ਹ ਲਿਖ ਕੇ ਇੱਥੇ ਤੱਕ ਪਹੁੰਚੇ ਹੋ, ਤੁਹਾਨੂੰ ਬੋਲਣ ਦਾ ਤਰੀਕਾ ਵਧੀਆ ਹੋਣਾ ਚਾਹੀਦਾ। ਅਤੇ ਜੇ ਫੌਜੀਆਂ ਦੇ ਨਾਲ ਇਹੋ ਜਿਹਾ ਸਲੂਕ ਕਰ ਸਕਦੇ ਇੱਕ ਕਰਨਲ ਰੈਂਕ ਦੇ ਬੰਦੇ ਨਾਲ, ਤਾਂ ਆਮ ਬੰਦੇ ਦਾ ਕੀ ਕਰਨਗੇ, ਸਭ ਨੂੰ ਪਤਾ ਨਾ। ਅਤੇ ਬੜੀ ਮਾੜੀ ਗੱਲ ਆ। ਚੀਮੇ ਬਾਈ ਦਾ ਮੈਂ ਜ਼ਿਕਰ ਤਾਂ ਕੀਤਾ ਸੀਗਾ ਸ਼ੁਰੂਆਤ ਦੇ ਵਿੱਚ, ਕਿਉਂਕਿ ਚੀਮੇ ਬਾਈ ਦੇ ਆਪਾਂ ਗਾਣੇ ਸੁਣੇ ਆ ਸਾਰਿਆਂ ਨੇ, ਹੈ ਨਾ, ਸੁਣਦੇ ਜਿਹੜੇ ਗਾਣੇ। ਉਹਨੇ ਬੰਦੇ ਨੇ ਵੀ ਜੋ ਜੋ ਅੱਜ ਤੱਕ ਕਿਹਾ ਆ ਉਹਦਾ ਸੱਚ ਹੋਇਆ। ਉਹਨੇ ਜਿਹੜੇ ਜਿਹੜੀ ਚੀਜ਼ ਦਾ ਜ਼ਿਕਰ ਕਰਤਾ ਨਾ, ਕੁਛ ਨਾ ਕੁਛ ਹੋਇਆ। ਚਾਹੇ ਅਮਰੀਕਾ ਤੋਂ ਬੰਦੇ ਡਿਪੋਰਟ ਹੋਏ, ਆਪਾਂ ਦੇਖਿਆ ਆ, ਅਤੇ ਉਹ ਵੀ ਸਾਰਾ ਕੁਛ ਉਹਨੇ ਗੀਤਾਂ ਦੇ ਵਿੱਚ ਕਿਹਾ ਸੀਗਾ ਵੀ ਮੈਂ ਰੋਕ ਨਹੀਂ ਸਕਦਾ ਕੋਈ, ਟਰੰਪ ਨਹੀਂ ਸਾਨੂੰ ਰੋਕ ਸਕਦਾ, ਅਤੇ ਟਰੰਪ ਨੇ ਭਰ ਭਰ ਜਹਾਜ਼ ਭੇਜ ਦਿੱਤੇ। ਅਤੇ ਬਾਅਦ ਵਿੱਚ ਹੋਰ ਵੀ ਜਿਹੜੇ ਜਿਹੜੀ ਚੀਜ਼ਾਂ ਦੇ ਨਾਮ ਲਏ ਉਹਨੇ, ਇੱਕ ਹੀਥਰੋ ਏਅਰਪੋਰਟ ਦੀ ਗੱਲ ਕੀਤੀ ਸੀ, ਉੱਥੇ ਵੀ ਹੋਇਆ। ਅਤੇ ਫਿਰ ਉਹਨੇ ਇੱਕ ਸੁਨਿਆਰੇ ਦੀ ਗੱਲ ਕੀਤੀ ਸੀ, ਉਹ ਵੀ ਸ਼ੋਪ ਕੋਈ ਲੁੱਟ ਹੋਈ ਆ। ਬਹੁਤ ਕੁਛ ਹੋਇਆ ਜਿੰਨਾ ਕੁ ਉਹਨੇ ਨਾਮ ਲਿਆ ਬੜਿਆਂ ਦੇ, ਉਹ ਸਾਰਾ ਕੁਛ ਹੁੰਦਾ ਰਿਹਾ। ਹੁਣ ਇੱਕ ਆਖਰੀ ਉਮੀਦ ਮੈਂ ਤਾਂ ਕਿਹਾ ਵੀ ਹੁਣ ਚੀਮੇ 'ਤੇ ਹੀ ਆ ਵੀ ਤੂੰ ਹੀ ਕਿਤੇ ਸਾਡੇ ਪੰਜਾਬ ਦੇ ਕਰਪਟ ਲੀਡਰ, ਕਰਪਟ ਅਫਸਰਾਂ ਦੇ ਨਾਮ ਲੈਣੇ ਸਟਾਰਟ ਕਰ ਦੇ ਕਿਤੇ ਆਪਣੇ ਗੀਤਾਂ ਦੇ ਵਿੱਚ, ਸ਼ਾਇਦ ਕਿਤੇ ਪੰਜਾਬ ਦਾ ਸੁਧਾਰ ਹੀ ਹੋ ਜਾਏ, ਕਿਤੇ ਇਹਨਾਂ ਨਾਲ ਕੁਛ ਨਾ ਕੁਛ ਇੱਦਾਂ ਦਾ ਹੋਵੇ, ਸ਼ਾਇਦ ਲੋਕਾਂ ਨੂੰ ਲੱਗੇ ਵੀ ਹਾਂ ਵੀ ਹਾਂ ਵੀ ਪੰਜਾਬ ਸੁਧਾਰ ਹੋਣਾ ਸ਼ੁਰੂ ਹੋ ਗਿਆ। ਆਸ ਉਮੀਦ ਜੀ ਹੁਣ ਇੱਕ ਤੇਰੇ 'ਤੇ ਹੀ ਆ ਬਾਈ, ਵੀ ਤੂੰ ਹੁਣ ਵੱਧ ਤੋਂ ਵੱਧ ਨਾ ਇਹ ਜਿੰਨੇ ਕਰਪਟ ਲੀਡਰ ਆ, ਕਰਪਟ ਅਫਸਰ ਆ, ਉਹਨਾਂ ਦੇ ਨਾਮ ਲੈਣੇ ਗੀਤਾਂ 'ਚ ਸਟਾਰਟ ਕਰ ਦੇ, ਸ਼ਾਇਦ ਕੁਛ ਨਾ ਕੁਛ ਹੋ ਜਾਏ। ਅਤੇ ਇਹੀ ਆ ਹੁਣ ਆਖਰੀ ਉਮੀਦ, ਕਿਉਂਕਿ ਹੁਣ ਸਰਕਾਰਾਂ ਤੋਂ ਤਾਂ ਉਮੀਦ ਰਹਿ ਨਹੀਂ ਗਈ, ਠੀਕ ਹੈ ਕਿ ਨਹੀਂ? ਸਰਕਾਰਾਂ ਦੇ ਤਾਂ ਧਿਆਨ ਹੀ ਹੈ ਨਹੀਂ ਇਸ ਪਾਸੇ ਵੀ ਅਸੀਂ ਹਾਲਾਤ ਸੁਧਾਰਨੇ ਆ। ਹਾਲਾਤ ਦਿਨ ਬ ਦਿਨ ਵਿਗੜ ਰਹੇ ਆ, ਖਰਾਬ ਹੋ ਰਹੇ ਆ, ਨਹੀਂ ਕੋਈ ਸੋਚਦਾ। ਅਤੇ ਵੀਡੀਓ ਜਿਹੜੇ ਜਿਹੜੇ ਵੀ ਦੇਖਦੇ ਆ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਆਪਣੀ ਰਾਏ ਜ਼ਰੂਰ ਦਿਆ ਕਰੋ, ਅਤੇ ਪਤਾ ਲੱਗ ਜਾਂਦਾ ਵੀ ਹਾਂ ਵੀ ਤੁਸੀਂ ਕੀ ਸੋਚਦੇ ਆ ਜਾਂ ਅਸੀਂ ਗਲਤ ਤਾਂ ਨਹੀਂ ਸੋਚੀ ਜਾਂਦੇ। ਬਾਹਰ ਬੈਠੇ ਕਹਿਣਾ ਤੁਸੀਂ ਬਾਹਰ ਬੈਠੇ ਆ, ਅਤੇ ਜਦੋਂ ਦੇਖਦੇ ਹੀ ਵੀਡੀਓ ਫਿਕਰ ਹੁੰਦਾ ਆ ਫਿਰ ਵੀ, ਕਿਉਂਕਿ ਸਾਡੇ ਬੱਚੇ ਵੀ ਦੇਖਦੇ ਆ, ਉਹ ਵੀ ਸਾਨੂੰ ਸਵਾਲ ਕਰਦੇ ਆ ਕਿ ਪਾਪਾ ਉੱਥੇ ਇੱਦਾਂ ਹੁੰਦੀ ਅੱਜ, ਉੱਥੇ ਦੀ ਪੁਲਿਸ ਇੱਦਾਂ ਦੀ ਆ। ਫਿਰ ਕੀ ਦੱਸੀਏ ਉਹਨਾਂ ਨੂੰ ਵੀ ਕਿੱਦਾਂ ਦੀ ਆ।
ਇਸ ਕਰਕੇ ਇਹ ਵੀਡੀਓ ਬਣਾਈ ਦੀ ਆ, ਗੱਲ ਕਰੀ ਦੀ ਆ, ਜਿਹੜੀ ਸਹੀ ਲੱਗਦੀ ਹੈ ਗੱਲ ਕਰਨ ਦੀ ਕੋਸ਼ਿਸ਼ ਕਰੀ ਦੀ ਆ। ਅਤੇ ਤੁਸੀਂ ਕਮੈਂਟਾਂ ਦੇ ਵਿੱਚ ਆਪਣਾ ਸੁਝਾਅ ਜ਼ਰੂਰ ਦਿਆ ਕਰੋ ਵੀ ਹਾਂ ਵੀ ਨਹੀਂ ਵੀ ਬਾਈ ਇੱਦਾਂ ਨਹੀਂ, ਆਹ ਚੀਜ਼ ਇੱਦਾਂ ਆ। ਚਲੋ ਕਈ ਵਾਰ ਕੀ ਹੁੰਦਾ ਕਿ ਗੱਲ ਥੋੜ੍ਹੀ ਹੁੰਦੀ ਆ, ਵਧਾ ਚੜ੍ਹਾ ਕੇ ਜ਼ਿਆਦਾ ਦੱਸੀ ਜਾਂਦੀ ਆ ਅਤੇ ਨਹੀਂ ਪਤਾ ਹੁੰਦਾ ਸਾਰੀ ਗੱਲ ਦਾ। ਅਤੇ ਜਿਹੜੇ ਲਾਗੇ ਆਸ ਪਾਸ ਦੇ ਲੋਕ ਆ, ਹੁਣ ਜਿੱਦਾਂ ਉਹ ਕਰਨਲ ਨੂੰ ਕੁੱਟਿਆ ਆ, ਕਹਿੰਦੇ ਸੀਗੇ ਉਹਨੇ ਸ਼ਰਾਬ ਪੀਤੀ ਆ ਜਾਂ ਕੁਛ ਵੀ ਆ ਨਾ, ਉਹ ਬੇਟੇ ਆਪਦੇ ਨਾਲ ਕਹਿੰਦੇ ਸ਼ਰਾਬ ਪੀ ਰਿਹਾ ਸੀਗਾ। ਪਹਿਲੀ ਗੱਲ ਤਾਂ ਬਹੁਤ ਘੱਟ ਚਾਂਸ ਹੁੰਦੇ ਆ ਕਿ ਪਿਓ ਪੁੱਤ ਇੱਦਾਂ ਸੜਕ 'ਤੇ ਖੜ੍ਹ ਕੇ ਦੋਨੇ ਜਣੇ ਦਾਰੂ ਪੀਣ। ਅਤੇ ਦੂਜਾ ਰਿਪੋਰਟ ਦੇ ਵਿੱਚ ਕਹਿੰਦੇ ਇਹ ਆਇਆ ਕਿ ਉਹਨੇ ਨਹੀਂ ਪੀਤੀ। ਬਾਕੀ ਹੁਣ ਰੱਬ ਜਾਣਦਾ ਕੀ ਸੱਚ ਆ ਕੀ ਝੂਠ ਆ, ਜਾਂ ਉੱਥੇ ਦੇ ਲੋਕ ਜਿਹੜੇ ਆਸ-ਪਾਸ ਸੀਗੇ ਉਹ ਜਾਣਦੇ ਹੋ ਸਕਦੇ ਆ ਵੀ ਹਾਂ ਵੀ ਕੀ ਗੱਲਬਾਤ ਹੋਈ ਆ। ਪਰ ਇੱਦਾਂ ਦਾ ਚਾਹੇ ਗਲਤ ਵੀ ਹੋਵੇ, ਚੱਲ ਦਾਰੂ ਵੀ ਪੀਂਦੇ ਹੋਣਗੇ, ਪਰ ਕੁੱਟ ਮਾਰ ਨਹੀਂ ਕਰਨੀ ਚਾਹੀਦੀ ਕਿਸੇ ਦੇ ਨਾਲ ਵੀ। ਠੀਕ ਆ, ਤੁਸੀਂ ਬਣਦੀ ਕਾਰਵਾਈ ਕਰ ਦਿਓ ਵੀ ਜੇ ਕੋਈ ਉਹਨਾਂ ਨੇ ਉਲੰਘਣਾ ਕੀਤੀ ਆ, ਤੁਸੀਂ ਉਹਨਾਂ 'ਤੇ ਕੋਈ ਕਾਰਵਾਈ ਕਰ ਦਿਓ, ਉਹਨਾਂ ਨੂੰ ਫੜ ਕੇ ਲੈ ਜਾਓ, ਹੈ ਨਾ। ਇਹੋ ਜਿਹਾ ਤਾਂ ਚਲੋ ਮੰਨਿਆ, ਅਤੇ ਜੇ ਹੁਣ ਸਿੱਧੀ ਕੁੱਟਮਾਰ 'ਤੇ ਉਤਰੇ ਆਉਂਦੇ ਆ ਤਾਂ ਇਹ ਤਾਂ ਫਿਰ ਬਹੁਤ ਮਾੜੀ ਗੱਲ ਆ ਵੀ ਆਮ ਲੋਕਾਂ ਦੇ ਵਿੱਚ ਅਤੇ ਅਫਸਰਾਂ ਦੇ ਵਿੱਚ, ਪੜ੍ਹਿਆਂ ਲਿਖਿਆਂ ਦੇ ਵਿੱਚ ਕੀ ਫਰਕ ਰਹਿ ਗਿਆ। ਚਲੋ ਸਾਡੇ ਵਰਗਾ ਤਾਂ ਮੰਨਿਆ ਵੀ ਕੋਈ ਗੱਲ ਕਹਿ ਤੀ, ਸੁਣਨੀ ਹੋਈ, ਲੜ ਪਿਆ। ਅਤੇ ਜੇ ਹੁਣ ਤੁਸੀਂ ਇਸ ਰੈਂਕ ਦੇ ਉੱਤੇ ਪਹੁੰਚੇ ਹੋਏ ਹੋ, ਅਫਸਰ ਬਣੇ ਹੋਏ ਹੋ, ਫਿਰ ਤਾਂ ਨਹੀਂ ਇਹ ਸਾਰਾ ਕੁਛ ਚਾਹੀਦਾ। ਅਤੇ ਬਾਕੀ ਤੁਸੀਂ ਦੱਸਿਓ ਜ਼ਰੂਰ ਕਮੈਂਟ ਕਰਕੇ ਕਿੱਦਾਂ। ਅਤੇ ਮੈਨੂੰ ਪਤਾ ਨਹੀਂ ਹੁਣ ਆਵਾਜ਼ ਮੇਰੀ ਕਿੱਦਾਂ ਆ ਰਹੀ ਹੈ, ਸਹੀ ਆ ਰਹੀ ਹੈ ਜਾਂ ਨਹੀਂ ਆ ਰਹੀ। ਅਤੇ ਪਲੀਜ਼ ਸ਼ੇਅਰ ਜ਼ਰੂਰ ਕਰਿਓ ਵੀਡੀਓ ਇੱਕ ਤਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅਤੇ ਵੀਡੀਓ ਆਪਾਂ ਕਰਦੇ ਰਹੀਦਾ, ਇੱਦਾਂ ਦੀਆਂ ਗੱਲਾਂ ਮੁੱਦੇ ਲੈ ਕੇ ਆਉਂਦੇ ਰਹੀਦਾ ਆ। ਅਤੇ ਚੀਮੇ ਬਾਈ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ ਵੀ ਬਾਈ ਹੁਣ ਸਾਡੇ ਪੰਜਾਬ ਦੇ ਕਰਪਟ ਲੀਡਰਾਂ ਦੇ ਨਾਮ ਲੈਣੇ ਸਟਾਰਟ ਕਰ ਦੇ। ਕਰਪਟ ਇੱਕ ਹੁਣ ਮੈਂ ਵੀਡੀਓ ਦੇਖਦਾ ਸੀਗਾ ਉਹਦੀ, ਕਿਸੇ ਨੇ ਪਾਈ ਸੀਗੀ, ਸ਼ਾਇਦ ਇੰਗਲੈਂਡ ਤੋਂ ਆ ਮੁੰਡੇ ਉਹ, ਉਹਨਾਂ ਨੇ ਵੀਡੀਓ ਪਾਈ ਸੀਗੀ ਕਿ ਉਹਨੇ ਸੋਨਮ ਬਾਜਵਾ ਦਾ ਨਾਮ ਲੈ ਤਾ ਅਤੇ ਕਿਸੇ ਗਾਣੇ ਦੇ ਵਿੱਚ ਕਹਿੰਦੇ ਸੋਨਮ ਬਾਜਵਾ ਦੇ ਜਿਹੜੇ ਫੈਨ ਆ ਉਹ ਪਸੰਦ ਕਰਦੇ ਆ ਅਤੇ ਉਹ ਫਿਕਰਾਂ 'ਚ ਪਏ ਕਿਤੇ ਹੁਣ ਉਹਨੂੰ ਨਾ ਕੁਛ ਹੋ ਜਾਏ। ਅਤੇ ਤਾਂ ਕਰਕੇ ਮੈਂ ਕਿਹਾ ਹੁਣ ਇਹੀ ਇੱਕ ਆਖਰੀ ਉਮੀਦ ਰਹਿ ਗਈ ਆ ਵੀ ਹੁਣ ਚੀਮਾ ਬਾਈ ਆ, ਵੀ ਜੇ ਇਹ ਕੁਛ ਕਰਦੇ ਹੁਣ ਸਾਡੇ ਕਰਪਟ ਲੀਡਰ, ਕਰਪਟ ਅਫਸਰਾਂ ਦੇ ਨਾਮ ਲੈਣੇ ਸਟਾਰਟ ਕਰ ਦੇਵੇ ਕਿਤੇ ਗਾਣਿਆਂ ਗੂਣਿਆਂ ਦੇ ਵਿੱਚ, ਤੇ ਸ਼ਾਇਦ ਕੁਛ ਭਲਾ ਹੋ ਜਾਏ ਪੰਜਾਬ ਦਾ। ਅਤੇ ਹੋਰ ਤਾਂ ਕੋਈ ਹੁਣ ਆਸ ਉਮੀਦ ਰਹਿ ਨਹੀਂ ਗਈ। ਠੀਕ ਹੈ ਜੀ। ਅਤੇ ਮੈਂ ਪਹਿਲਾਂ ਵੀਡੀਓ ਰਿਕਾਰਡ ਕਰਨੀ ਸੀਗੀ, ਮੈਂ ਕਿਹਾ ਬਣਾਉਣਾ, ਚਲੋ ਮੈਂ ਕਿਹਾ ਲਾਈਵ ਨਹੀਂ ਆਏ ਕਦੇ, ਬਹੁਤ ਘੱਟ ਆਈਦਾ ਆ, ਤਾਂ ਲਾਈਵ ਆਣ ਕੇ ਗੱਲਬਾਤ ਕਰਕੇ ਦੇਖਦੇ ਹਾਂ ਵੀ ਕਿੱਦਾਂ। ਠੀਕ ਹੈ ਜੀ। ਅਤੇ ਜੇ ਚੰਗੀ ਲੱਗੀ ਗੱਲਬਾਤ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।